ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। shubhkaran singh ਜਿਹੜੇ ਨੌਜਵਾਨ ਦੀ ਖਨੌਰੀ ਬਾਰਡਰ 'ਤੇ ਮੌਤ ਹੋਈ ਹੈ, ਮੈਂ ਕੱਲ੍ਹ ਵੀ ਗੱਲਬਾਤ ਕੀਤੀ ਸੀ, ਉਸ ਬੱਚੇ ਨੇ ਵਾਪਸ ਨਹੀਂ ਆਉਣਾ। ਇਹ ਕਹਿ ਲਈਏ ਕਿ ਜਦੋਂ ਘਰ ਦੇ ਵਿੱਚ ਇਕਲੌਤਾ ਪੁੱਤਰ ਹੋਵੇ ਤਾਂ ਪਰਿਵਾਰ ਦਾ ਕਹਿ ਲਈਏ, ਘਰ ਦਾ ਕਹਿ ਲਈਏ, ਦੀਵਾ ਗੁੱਲ ਹੋ ਜਾਂਦਾ ਹੈ, ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਅਤੇ ਉਹਦੀ ਹੈਲਪ ਵਾਸਤੇ ਨਾ ਕੁਝ ਫੇਸਬੁੱਕ 'ਤੇ ਜਿਹੜੇ ਬਲੋਗਰ ਜਿਵੇਂ ਰਤਨ ਧਾਲੀਵਾਲ ਹੋ ਗਿਆ, ਦੋ ਚਾਰ ਹੋਰ ਨੇ, ਸੁੱਖ ਜਗਰਾਉਂ ਹੋ ਗਿਆ, ਉਹਦੀ ਭੈਣ ਦਾ ਜਿਹੜਾ ਖਾਤਾ ਨੰਬਰ ਸੀ ਉਹ ਸ਼ੇਅਰ ਕਰੀ ਜਾਂਦੇ ਆ ਕਿ ਇਹਦੇ ਵਿੱਚ ਤੁਸੀਂ ਪੈਸੇ ਪਾਓ ਉਹ ਪਰਿਵਾਰ ਦੀ ਹੈਲਪ ਵਾਸਤੇ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਵੀ ਤੁਸੀਂ ਕੋਈ ਖਾਤਾ ਸ਼ੇਅਰ ਕਰੋਗੇ, ਇਹ ਸੱਚਾਈ ਹੈ, ਭਾਵੇਂ ਗੌਰਮੈਂਟ ਹੋਵੇ ਭਾਵੇਂ ਕੋਈ ਏਜੰਸੀ ਹੋਵੇ, ਉਹ ਖਾਤਾ ਸੀਲ ਕੀਤਾ ਜਾਊ। ਇਹ ਸੱਚਾਈ ਹੈ। ਮੈਨੂੰ ਕਈ ਵਾਰੀ ਕਹਿਣਗੇ ਤੁਸੀਂ ਕਿੱਥੇ ਖੜ੍ਹੇ ਹੋ, ਜਿਹੜੀ ਗੱਲ ਸੱਚੀ ਹੁੰਦੀ ਹੈ ਮੈਂ ਸੱਚ ਕਹਿਣੀ ਹੁੰਦੀ ਹੈ। ਅਤੇ ਜੇ ਕਿਸੇ ਨੇ ਹੈਲਪ ਕਰਨੀ ਆ ਨਾ, ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਨੇ ਹੈਲਪ ਕਰਨੀ ਹੈ, ਜਿਹੜੇ ਚਾਹੁੰਦੇ ਹੈ, ਉਹ ਕਿਸੇ ਵੀ ਫੇਸਬੁੱਕ ਵਾਲੇ ਬੰਦੇ ਨੂੰ ਜਾਂ ਸਮਾਜ ਸੇਵੀ ਨੂੰ ਜਾਂ ਕਿਸੇ ਲੀਡਰ ਨੂੰ ਪੈਸੇ ਨਾ ਦਿਓ। ਜੇ ਹੈਲਪ ਕਰਨੀ ਹੈ ਸਿੱਧੇ ਤੌਰ 'ਤੇ ਪਰਿਵਾਰ ਦੇ ਨਾਲ ਕੰਟੈਕਟ ਕਰੋ, ਪਰਿਵਾਰ ਨੂੰ ਪੈਸੇ ਦਿਓ, ਹੈਲਪ ਕਰੋ। ਅਤੇ ਬਹੁਤੀਆਂ ਸੰਸਥਾਵਾਂ ਸਾਹਮਣੇ ਆਈਆਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਜਿਹਨੇ ਵੀ ਹੈਲਪ ਕਰਨੀ ਹੈ ਉਹ ਸਿੱਧਾ ਪਰਿਵਾਰ ਦੇ ਨਾਲ ਕੰਟੈਕਟ ਕਰਕੇ ਉਹਨਾਂ ਦੀ ਹੈਲਪ ਕਰੋ। ਮੈਂ ਆਪਣੀ ਗੱਲ ਕਰਨ ਲੱਗਾ, ਉਹਦੀ ਛੋਟੀ ਸਿਸਟਰ ਦੀ ਮੈਰਿਜ ਹੋਣੀ ਹੈ, ਉਹਦੇ ਲਈ 50,000 ਰੁਪਈਆ ਮੈਂ ਆਪਣੇ ਵੱਲੋਂ ਉਹਦੇ ਵਿਆਹ 'ਤੇ ਲਾਉਣਾ। ਅੱਜ ਤੋਂ ਹੀ ਬੈਂਕ ਅਕਾਊਂਟ ਦੇ ਵਿੱਚ ਉਹਦੇ ਲਈ 50,000 ਰੁਪਈਆ ਰੱਖ ਦੇਣਾ। ਭਾਵੇਂ 2 ਸਾਲ ਨੂੰ ਵਿਆਹ ਕਰਨ, ਭਾਵੇਂ 4 ਸਾਲ ਨੂੰ ਕਰਨ, ਜਿੰਨਾ ਬੈਂਕ ਦਾ ਵਿਆਜ ਬਣੂ ਉਹਦੇ ਮੁਤਾਬਕ ਪੈਸੇ ਕਢਾ ਕੇ 50,000 ਦਾ ਜਿਹੜਾ ਵਿਆਜ ਲੱਗੂ ਉਹ ਸਾਰੇ ਉਹਦੀ ਸਿਸਟਰ ਦੇ ਵਿਆਹ 'ਤੇ ਲਾ ਦੇਣੇ ਆ। ਇਹ ਮੇਰਾ ਵਾਅਦਾ ਹੈ। ਜੇ ਕੋਈ ਕਿਸੇ ਨੂੰ ਸ਼ੱਕ ਸ਼ੁਬਾ ਹੋਵੇ, ਆਹ ਵੀਡੀਓ ਤੁਸੀਂ ਡਾਊਨਲੋਡ ਕਰਕੇ ਰੱਖ ਲਿਓ ਅਤੇ ਫੋਨ ਨੰਬਰ ਮੇਰਾ ਸਭ ਨੂੰ ਪਤਾ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜਿੱਦਣ ਉਹਦੀ ਸਿਸਟਰ ਦਾ ਛੋਟੀ ਦਾ ਜਿਹੜੀ ਅਨਮੈਰਿਜ ਉਹਦੀ ਮੈਰਿਜ ਹੋਣੀ ਹੈ, ਅੱਜ ਤੋਂ 50,000 ਰੁਪਈਆ ਆਪਾਂ ਰੱਖ ਦੇਣਾ ਸਣੇ ਵਿਆਜ, ਭਾਵੇਂ 4 ਸਾਲ ਨੂੰ ਵਿਆਹ ਕਰਨ, ਭਾਵੇਂ 5 ਸਾਲ ਨੂੰ ਕਰਨ, ਭਾਵੇਂ 2 ਸਾਲ ਨੂੰ ਕਰਨ, ਜਦੋਂ ਵੀ ਕਰਨਗੇ ਅਤੇ ਉਦੋਂ ਉਹਨੂੰ ਜਿੰਨਾ 50,000 ਦਾ ਵਿਆਜ ਬਣੂ ਕਢਾ ਕੇ ਦੇ ਕੇ ਆਉਣਾ। ਇਹ ਮੇਰੀ ਆਪਣੀ ਪਰਸਨਲ ਜਿਹੜੀ ਗੱਲਬਾਤ ਹੈ, ਜਿਹੜੀ ਆਪਾਂ ਹੈਲਪ ਕਰਨੀ ਹੈ। ਮੈਂ ਤਾਂ ਬੇਨਤੀ ਕੀਤੀ ਹੈ, ਅੱਜ ਮੈਂ ਫੇਸਬੁੱਕ 'ਤੇ ਵੱਡੇ ਵੱਡੇ ਜਿਹੜੇ ਵਿਦਵਾਨ ਆਪਣੇ ਆਪ ਨੂੰ ਕਹਾਉਂਦੇ ਆ, ਰਤਨ ਧਾਲੀਵਾਲ ਵਰਗੇ ਹੋਰ ਬਥੇਰੇ ਨੇ, ਇਹਨਾਂ ਨੇ ਇੱਕ ਅਕਾਊਂਟ ਨੰਬਰ ਉੱਥੇ ਖਾਤਾ ਸ਼ੇਅਰ ਕੀਤਾ ਕਿ ਪਰਿਵਾਰ ਦੀ ਹੈਲਪ ਕਰੋ। ਇਹ ਤਾਂ ਬੇਨਤੀ ਮੈਂ ਤਾਂ ਕੀਤੀ ਹੈ ਕਿ ਬਚੋ ਇਹਨਾਂ ਠੱਗਾਂ ਤੋਂ, ਸਿੱਧਾ ਪਰਿਵਾਰ ਦੇ ਨਾਲ ਕੰਟੈਕਟ ਕਰ ਲਿਓ ਜੇ ਤੁਸੀਂ ਹੈਲਪ ਕਰਨੀ ਹੈ। ਇੱਕ ਬੇਨਤੀ ਹੋਰ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ।
ਕੀ ਅਸੀਂ ਇਹੀ ਚਾਹਾਂਗੇ ਕਿ ਕੋਈ ਨਾ ਕੋਈ ਸਾਡੇ ਪੰਜਾਬ ਦਾ ਨੌਜਵਾਨ ਮਰੇ ਤੇ ਅਸੀਂ ਉਹਦੀ ਹੈਲਪ ਕਰੀਏ? ਜਦੋਂ ਕਹਿੰਦੇ ਨੇ ਕਿ ਜਿਨ੍ਹਾਂ ਨੇ ਸ਼ੁਭਕਰਨ ਦਾ ਕਤਲ ਕੀਤਾ ਉਹਨਾਂ ਤੇ ਪਰ.ਚਾ ਹੋਵੇ, ਇਹ ਸੱਚਾਈ ਹੈ ਕਿ ਪਰ.ਚਾ ਹੋਵੇ, ਪਰ ਜਿਨ੍ਹਾਂ ਨੇ ਨੌਜਵਾਨ ਨੂੰ ਉਸਕਾਇਆ, ਜਿਨ੍ਹਾਂ ਨੇ ਫੂਕ ਦੇ ਕੇ ਧਰਨੇ ਦੇ ਵਿੱਚ ਤੋਰਿਆ, ਜਿਹੜੇ ਅੱਜ ਵੀ ਕਹਿੰਦੇ ਨੇ ਸ਼ਹੀਦ ਦਾ ਖਿਤਾਬ ਦਿਓ, ਜਿਹੜੇ ਅੱਜ ਵੀ ਨੌਜਵਾਨਾਂ ਨੂੰ ਉਸਕਾ ਰਹੇ ਨੇ, ਤੇ ਉਹਨਾਂ ਤੇ ਪਰ.ਚਾ ਹੋਣਾ ਚਾਹੀਦਾ। ਹਾਲਾਂਕਿ ਜਿਹੜਾ ਅੰਦੋਲਨ ਚੱਲਦਾ ਇਹ ਕਿਸਾਨੀ ਮੁੱਦਾ, ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਕਦਰ ਕਰਦੇ ਹਾਂ, ਪਰ ਜਿਹੜੇ ਬੰਦੇ ਇਹਦਾ ਲਾਭ ਉਠਾਉਂਦੇ ਨੇ ਰਾਜਨੀਤਿਕ ਤੌਰ ਤੇ ਜਾਂ ਜਿਨ੍ਹਾਂ ਨੇ ਆਪਣੇ ਘਰ ਭਰਨੇ ਨੇ, ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਸਬਕ ਸਿਖਾਓ। ਜਿਹੜਾ ਕਾਮਰੇਡ ਲਾਣਾ ਸਿੱਖੀ ਦਾ ਵੀ ਘਾਣ ਕਰ ਰਿਹਾ, ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਮਰਨ ਲਈ ਮਜਬੂਰ ਕਰ ਰਿਹਾ, ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਸਮਝ ਲਓ। ਇਹ ਭੇੜੀਏ ਨੇ, ਇਹ ਮਾਸ ਖਾਣੀਆਂ ਗਿਰਝਾਂ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।